ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਤੇ ਅੱਗੇ ਅਸੀਂ ਬਹੁਤ ਵਾਰ ਸਵੇਰ ਦੇ ਰੂਟੀਨ ਦੀ ਬਣਾਈ ਹੈ ਵੀਡੀਓ, ਤੇ ਅੱਜ ਅਸੀਂ ਬਣਾਵਾਂਗੇ ਸ਼ਾਮ ਦੀ। ਸ਼ਾਮ ਦਾ ਅੱਜ ਸਵੇਰ ਵਾਲਾ ਹੀ ਹਾਲ ਹੋਇਆ ਆ, ਕਿਉਂਕਿ ਸਵੇਰੇ ਜਦੋਂ ਕੱਪੜੇ ਧੋਤੇ ਸੀ ਤਾਂ ਮੀਂਹ ਆ ਗਿਆ, ਤੇ ਕੱਪੜੇ ਤਾਂ ਵੈਸੇ ਧੋ ਲਏ ਸੀ ਤੇ ਹੁਣ ਸੁੱਕਣੇ ਪਾਏ ਆ। ਮੀਂਹ ਆਉਣਾ ਤਾਂ ਨਹੀਂ ਚਾਹੀਦਾ, ਸਾਰੀਆਂ ਗਰਮੀਆਂ ਪਿਆ ਨਹੀਂ, ਕਿਉਂਕਿ ਮੀਂਹ ਦੀ ਹਾਲੇ ਲੋੜ ਨਹੀਂ ਹੈਗੀ। ਖੇਤਾਂ 'ਚ ਝੋਨਾ ਵੱਢਣ ਵਾਲਾ ਪਿਆ ਆ, ਮਟਰ ਬੀਜੇ ਹੋਏ ਆ, 3-4 ਦਿਨ ਹੋ ਗਏ ਮਟਰ ਬੀਜਿਆਂ ਨੂੰ, ਉਹਨਾਂ ਲਈ ਵੀ ਮੀਂਹ ਸਹੀ ਨਹੀਂ ਹੈਗਾ, ਜਿੰਨਾ ਚਿਰ ਮਟਰ ਜੰਮਦੇ ਨਹੀਂ ਹੈਗੇ, ਝੋਨੇ ਲਈ ਵੀ ਸਹੀ ਨਹੀਂ ਹੈਗਾ। ਤੇ ਦੇਖੀਏ ਅੰਦਰ ਦਾ ਹਾਲ ਚਾਲ ਕੀ ਹੋ ਰਿਹਾ ਆ। ਅੱਜ ਅਵਨੀਤ ਨੂੰ ਛੁੱਟੀ ਆ ਤੇ ਅੱਜ ਅਵਨੀਤ ਕਰ ਰਹੀ ਆ ਆਪਣਾ ਕੰਮ, ਮੇਰਾ ਕੰਮ ਜਿਹੜਾ ਇਸ ਵੇਲੇ ਮੈਂ ਕਰਦੀ ਹੁੰਨੀ ਆ। ਦਾਲ ਤਾਂ ਬਣ ਗਈ ਆ ਅਵਨੀਤ, ਤੜਕਾ ਅੱਜ ਤੂੰ ਲਾਉਣਾ? ਨਹੀਂ, ਆਹ ਤੜਕਾ ਦਾਲ ਨੂੰ ਤੂੰ ਲਾਉਣਾ ਅੱਜ? ਦਾਲ ਬਣ ਗਈ ਹੈ, ਮਿਕਸ ਦਾਲ ਬਣਾਈ ਆ। ਤੇ ਭਾਂਡੇ ਮਾਂਜ ਲਏ ਅਵਨੀਤ ਕੌਰ ਨੇ, ਹੁਣ ਗੁੰਨੂਗੀ ਆਟਾ, ਫਿਰ ਰੋਟੀ ਦੋਨੇ ਭੈਣਾਂ ਰਲ ਕੇ ਬਣਾਉਗੀਆਂ। ਹਾਂਜੀ, ਆਹ ਕਿਹੜਾ ਵੇਲਾ ਆ? ਦੁਪਹਿਰੇ ਚੌਲ ਖਾ ਲਏ ਸੀਗੇ। ਇਹ ਚੌਲਾਂ ਦੀ ਜਾਨ ਆ ਅੱਜ ਆਪਾਂ। ਅੱਛਾ, ਚੌਲ ਤੇਰੀ ਜਾਨ ਆ, ਠੀਕ ਹੈ। ਖਾਓ, ਖਾਓ ਚੌਲ। ਹਾਂਜੀ, ਇੱਧਰ ਆ ਛੁੱਟੀ ਕੀਤੀ ਹੋਈ ਸੀ ਆਹ ਕੰਮ ਕਰਨ ਦੇ ਲਈ। ਕੀ ਕੰਮ ਹੋ ਰਿਹਾ ਆ?
ਅਸਾਈਨਮੈਂਟ ਬਣਾਉਂਦੀ ਪਈ।
ਆ ਬੁੱਕ ਕਿਹੜੀ ਪਾੜੀ ਜਾਂਦੀ ਆ?
ਪਲੱਸ 1 ਦੀ ਆ।
ਅੱਛਾ, ਠੀਕ ਹੈ। ਪਰਮਵੀਰ ਨੇ ਪਲੱਸ 1, 2 ਦੀਆਂ ਬੁੱਕਾਂ ਵੀ ਸੰਭਾਲ ਕੇ ਰੱਖੀਆਂ ਆ। ਦੇਖ ਲੈ, ਸੰਭਾਲ ਕੇ ਰੱਖੀਆਂ ਸੀ ਤਾਂ ਅੱਜ ਕੰਮ ਆ ਗਈਆਂ।
ਮੈਂ ਉਹਨਾਂ 'ਚ ਫੋਟੋਆਂ ਕੱਢ ਲਈਆਂ।
ਹਾਂ, ਵਧੀਆ ਗੱਲ ਆ। ਉੱਦਾਂ ਵੀ ਜਿਹੜੀਆਂ ਇਹ ਵੱਡੀਆਂ ਕਲਾਸਾਂ ਦੀਆਂ ਬੁੱਕਾਂ ਹੁੰਦੀਆਂ ਆ, ਇਹਨਾਂ ਦੀ ਛੋਟੀਆਂ ਕਲਾਸਾਂ ਦੀਆਂ ਬੁੱਕਾਂ ਨਾਲੋਂ ਜ਼ਿਆਦਾ ਮਹੱਤਤਾ ਹੁੰਦੀ ਆ। ਇਹ ਸਾਂਭ ਕੇ ਰੱਖਣੀਆਂ ਚਾਹੀਦੀਆਂ। ਕੋਈ ਨਾ ਕੋਈ ਸਾਨੂੰ ਗਾਹਾਂ ਵੀ ਲੋੜ ਪੈਂਦੀ, ਅਸੀਂ ਵਿੱਚੋਂ ਕੱਢ ਕੇ ਦੇਖ ਲਈਦਾ ਹੈ ਨਾ। ਕੋਈ ਜੇ ਸਾਨੂੰ ਨਾ ਸਮਝ ਲੱਗਦੀ ਹੋਵੇ ਤਾਂ ਇਹ 'ਚ ਹੁੰਦਾ ਕੁਛ ਨਾ ਕੁਛ ਜ਼ਰੂਰ ਸਾਨੂੰ ਸਮਝਣ ਦੇ ਲਈ। ਵਧੀਆ ਗੱਲ ਆ ਜੀ। ਚਲੋ, ਅੱਜ ਇਸੇ ਕਰਕੇ ਹੀ ਇਹਨੇ ਪਰਮਵੀਰ ਨੇ ਛੁੱਟੀ ਲਈ ਕੀਤੀ ਸੀਗੀ ਵੀ ਅੱਜ ਇਹ ਬਣਾ ਕੇ ਤੇ ਫਿਰ ਕੱਲ੍ਹ ਨੂੰ ਇਹ, ਕੱਲ੍ਹ ਨੂੰ ਲੈ ਕੇ ਜਾਣਾ, ਕੱਲ੍ਹ ਨੂੰ ਸਬਮਿਟ ਕਰੂਗੀ ਉੱਥੇ ਕਾਲਜ ਜਾ ਕੇ। ਤੇ ਚਲੋ, ਪਰਮਾਤਮਾ ਇਹਨਾਂ ਦੀ ਮਿਹਨਤ ਨੂੰ ਰੰਗ ਲਾਵੇ। ਬਹੁਤ ਮਿਹਨਤ ਕਰਦੇ ਆ ਇਹ ਬੱਚੇ।
ਚਲੋ, ਆਪਾਂ ਅੱਜ ਫ੍ਰੀ ਆ ਤੇ ਮੈਂ ਵੀ ਗੱਲ ਕਰਨੀ ਇੱਕ ਟੌਪਿਕ ਦੇ ਉੱਤੇ। ਪਰਮਵੀਰ, ਮੇਰੀ ਵੀਡੀਓ ਬਣਾਉਂਗੀ?
ਜ਼ਰੂਰ ਜੀ, ਜ਼ਰੂਰ।
ਕਿਉਂਕਿ ਮੈਨੂੰ ਬਹੁਤ ਸ਼ੌਂਕ ਆ ਟੌਪਿਕ 'ਤੇ ਗੱਲ ਕਰਨ ਲਈ। ਜਿਹੜੀ ਮੈਂ ਵੀਡੀਓ ਬਣਾਉਂਦੀ ਆ, ਕੰਮ ਕਰਦੀ, ਮੈਨੂੰ ਉਹਦੇ ਨਾਲੋਂ ਜ਼ਿਆਦਾ ਜਿੱਦਾਂ ਆਪਾਂ ਆਹਮੋ ਸਾਹਮਣੇ ਜਦੋਂ ਲਾਈਵ ਹੋ ਕੇ ਗੱਲ ਕਰੀਏ, ਉਹ ਮੈਨੂੰ ਜ਼ਿਆਦਾ ਵਧੀਆ ਲੱਗਦਾ ਆ। ਲਾਈਵ ਹੋ ਕੇ ਬੋਲਣਾ ਮੈਨੂੰ ਤਾਂ ਵੀ ਚੰਗਾ ਲੱਗਦਾ ਆ, ਕਿਉਂਕਿ ਜਦੋਂ ਮੈਂ ਪੜ੍ਹਦੀ ਹੁੰਦੀ ਸੀਗੀ ਅਤੇ ਸਕੂਲ ਦੇ ਵਿੱਚ ਨੌਵੀਂ 10ਵੀਂ ਕਲਾਸ ਦੇ ਵਿੱਚ, ਅਤੇ ਉਦੋਂ ਸਾਡੇ ਡਿਬੇਟ ਹੁੰਦੀਆਂ ਹੁੰਦੀਆਂ ਸੀਗੀਆਂ ਅਤੇ ਉਹਦੇ ਵਿੱਚ ਬਹੁਤ ਮੈਂ ਪਾਰਟੀਸਪੇਟ ਕਰਦੀ ਹੁੰਦੀ ਸੀਗੀ। ਜਿੱਦਾਂ ਕੋਈ ਉਹਨਾਂ ਨੇ ਟੋਪਿਕ ਦੇ ਦੇਣਾ, ਉਸ ਟੋਪਿਕ ਦੇ ਉੱਤੇ ਹੀ ਗੱਲਬਾਤ ਕਰਨੀ ਅਤੇ ਮੈਨੂੰ ਵਧੀਆ ਲੱਗਦਾ ਹੈ ਅਤੇ ਬਹੁਤ ਪ੍ਰਾਈਜ਼ ਵੀ ਜਿੱਤੇ ਆ, ਸਰਟੀਫਿਕੇਟ ਵੀ ਜਿੱਤੇ ਆ। ਅਤੇ ਮੇਰੀ ਬਦਕਿਸਮਤੀ ਆ, ਉਹ ਸਰਟੀਫਿਕੇਟ ਇਸ ਵੇਲੇ ਮੇਰੇ ਕੋਲ ਨਹੀਂ ਹੈਗੇ। ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਪਤਾ ਨਹੀਂ ਕਿੱਥੇ ਰੱਖ ਹੋ ਗਏ ਆ, ਮੈਨੂੰ ਨਹੀਂ ਮਿਲੇ ਉਹ। ਅਤੇ ਚਲੋ ਕੋਈ ਗੱਲ ਨਹੀਂ, ਅਤੇ ਬਾਕੀ ਵਧੀਆ ਸਮਾਂ ਸੀਗਾ ਉਦੋਂ, ਅਤੇ ਹੁਣ ਮੈਂ ਉਸ ਸਮੇਂ ਨੂੰ ਬਹੁਤ ਮਿਸ ਕਰਦੀ ਹਾਂ। ਬਸ ਆਪਣੇ ਮਨ ਦੀ ਭੜਾਸ ਕੱਢਣ ਵਾਲੀ ਗੱਲ ਹੈ ਵੀ ਜੋ ਸਾਨੂੰ ਆਉਂਦਾ ਹੈ, ਸਾਡੇ 'ਚ ਹੁਨਰ ਹੈ, ਅਸੀਂ ਕੱਢੀਏ, ਆਪਣੇ ਦਿਲ ਦੀ ਗੱਲ ਕਰੀਏ। ਇਹ ਬਹੁਤ ਵੱਡੀ ਗੱਲ ਹੈ ਜਿਹੜੀ ਅਸੀਂ ਦਿਲ ਦੀ ਗੱਲ ਕਰਨੀ ਕਿਸੇ ਦੇ ਨਾਲ। ਅਤੇ ਅੱਗੇ ਸਮੇਂ ਹੁੰਦੇ ਸੀਗੇ, ਸਾਰਿਆਂ ਨੇ ਇਕੱਠੇ ਬੈਠਣਾ ਗਲੀਆਂ ਦੇ ਵਿੱਚ, ਆਪਣੇ ਘਰ ਆਂਢ ਗੁਆਂਢ ਦੀਆਂ ਔਰਤਾਂ ਨੇ ਬਹਿ ਜਾਣਾ, ਆਪਣੇ ਦਿਲ ਦੀਆਂ ਗੱਲਾਂ ਕਰਨੀਆਂ ਅਤੇ ਆਪਣੇ ਮਨ ਦੇ ਭਾਵ ਇੱਕ ਦੂਜੇ ਅੱਗੇ ਪ੍ਰਗਟ ਕਰਨੇ ਅਤੇ ਉਹਨਾਂ ਨੇ ਦੁੱਖ ਸੁੱਖ ਦੱਸਣੇ ਵੀ, ਸੁਣਨੇ ਵੀ। ਅਤੇ ਹੁਣ ਇਹ ਸਮਾਂ ਨਹੀਂ ਹੈਗਾ। ਅਤੇ ਸਭ ਤੋਂ ਵੱਡੀ ਜਿਹੜੀ ਸਾਡੇ ਅੱਜ ਕੱਲ੍ਹ ਬਿਮਾਰੀ ਲੱਗ ਰਹੀ ਹੈ ਡਿਪਰੈਸ਼ਨ ਦੀ, ਉਹਦਾ ਕਾਰਨ ਵੀ ਇਹੀ ਹੈ ਜਿਹੜਾ ਅਸੀਂ ਇੱਕ ਦੂਸਰੇ ਦੇ ਨਾਲ ਆਪਣੇ ਦਿਲ ਦੀਆਂ ਗੱਲਾਂ ਨਹੀਂ ਕਰ ਰਹੇ। ਅੰਦਰੋਂ ਅੰਦਰ ਹੀ ਅਸੀਂ ਗੱਲਾਂ ਆਪਣੀਆਂ ਅੰਦਰੇ ਰੱਖ ਕੇ ਅੰਦਰੋਂ ਅੰਦਰ ਹੀ ਅਸੀਂ ਗਮ, ਜਿੱਦਾਂ ਕਹਿ ਲਓ ਵੀ ਗਮ ਲੱਗ ਰਹੇ ਆ ਅਤੇ ਬਿਮਾਰੀਆਂ ਲੱਗ ਰਹੀਆਂ। ਅਤੇ ਇਸ ਤੋਂ ਵਧੀਆ ਵੀ ਤੁਸੀਂ ਆਪਣਾ ਗੱਲ ਕਰੋ ਕਿਸੇ ਦੇ ਨਾਲ। ਪਰਮਵੀਰ, ਹੋ ਗਿਆ ਕੰਮ?
ਬਸ ਹੁੰਦਾ ਪਿਆ।
ਚਲੋ ਫਿਰ ਕੱਲ੍ਹ ਨੂੰ ਹੀ ਬਣਾਈ ਹੁਣ ਤੂੰ ਵੀਡੀਓ, ਹੈ ਨਾ? ਚਲ ਹੁਣ ਥੋੜ੍ਹੀ ਰੈਸਟ ਕਰ ਲਾ ਅਤੇ ਮੈਂ ਦੇਖਦੀ ਹਾਂ ਰਸੋਈ ਦੇ ਵਿੱਚ। ਉੱਧਰ ਅਰਮਾਨ ਬਾਹਰ ਖੇਡ ਰਿਹਾ ਆ, ਮੌਸਮ ਠੰਡਾ ਆ ਬਾਹਰ। ਅਤੇ ਦੇਖੀਏ ਹੁਣ ਰਸੋਈ ਦਾ ਕੀ ਕੰਮ ਕਾਰ। ਆਟਾ ਗੁੰਨ ਲਿਆ ਤੁਸੀਂ?
ਹਾਂਜੀ।
ਹੁਣ ਪ੍ਰਸ਼ਾਦੇ ਕਿੱਦਾਂ ਪੱਕਣੇ ਆ, ਬਾਹਰ ਕਿ ਗੈਸ 'ਤੇ?
ਗੈਸ ਤੇ ਬਣਾ ਲਓ।
ਇਹ ਸਾਰਾ ਰਸੋਈ ਦਾ ਭਾਂਡੇ ਢੀਂਡੇ ਸਾਂਭ ਗਈ ਆ ਅਤੇ ਦਾਲ ਰਹਿੰਦੀ ਹੈ ਤੜਕਾ ਲਾਉਣ ਵਾਲੀ, ਆਟਾ ਵੀ ਗੁੰਨ ਗਈ ਆ। ਅਤੇ ਚਲੋ ਕੋਈ ਨਹੀਂ, ਹੁਣ ਰੋਟੀ ਮੈਂ ਬਣਾ ਲੈਂਦੀ ਹਾਂ। ਇੰਨਾ ਬਹੁਤ ਹੈ ਜੀ ਕੁੜੀਆਂ ਦਾ ਸੁੱਖ, ਅਤੇ ਰੈਸਟ ਮਿਲ ਜਾਂਦੀ ਆ।
ਆਹ ਦੇਖੋ ਜੀ ਮੇਰੀ ਰਿਜ਼ਰਵ ਸੀਟ। ਮੈਂ ਜਦੋਂ ਕੋਈ ਸਬਜ਼ੀ ਵਗੈਰਾ ਕੱਟਣੀ ਹੁੰਦੀ, ਇੱਥੇ ਬਹਿ ਕੇ ਕੱਟਦੀ ਹਾਂ ਤੇ ਜਦੋਂ ਰੋਟੀ ਪਾਣੀ ਖਾਣਾ ਹੋਵੇ ਵੀ ਇੱਥੇ ਬਹਿ ਕੇ ਖਾ ਲਈਦਾ ਆ। ਤੇ ਆਹ ਹੈ ਜੀ ਮੇਰੀ ਡਾਇਰੀ, ਇਹ 'ਚ ਮੈਂ ਦੁੱਧ ਦਾ ਲਿਖਦੀ ਹੁੰਦੀ ਹਾਂ ਰੋਜ਼ ਦਾ ਹਿਸਾਬ ਕਿਤਾਬ। ਠੀਕ ਹੈ ਜੀ, ਫਿਰ ਹੁਣ ਕੱਲ੍ਹ ਨੂੰ ਮਿਲਦੇ ਹਾਂ। ਅੱਜ ਲਈ ਇੰਨਾ ਹੀ। ਤੇ ਬੱਚੇ ਬਹੁਤ ਬਿਜ਼ੀ ਆ, ਬਣਾਉਣੀ ਤਾਂ ਮੈਂ ਅੱਜ ਸੀ ਵੀਡੀਓ ਤੇ ਕੱਲ੍ਹ ਨੂੰ ਬਣਾਵਾਂਗੇ। ਤੇ ਹੁਣ ਲਾਈਏ ਦਾਲ ਨੂੰ ਤੜਕਾ, ਸਿੰਪਲ ਜਿਹਾ ਤੜਕਾ, ਸਿਰਫ ਪਿਆਜ਼ ਹੀ ਪਾਵਾਂਗੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਆ ਤੇ ਲਸਣ ਅਦਰਕ ਨਹੀਂ ਪਾਵਾਂਗੇ। ਤੇ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ ਜੀ ਤੇ ਕਮੈਂਟ ਵੀ ਸੋਹਣੇ ਸੋਹਣੇ ਕਰਿਆ ਕਰੋ ਜੀ, ਤੇ ਸਾਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹਿੰਦਾ ਆ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Thank you ਜੀ ਬਹੁਤ ਬਹੁਤ।